ਉਹ ਬੱਲੇ ਬੱਲੇ, ਉਹ ਮੈਂ ਤਾਂ ਬੇਵਕੂਫ ਬਣਾਇਆ ਸੀ, ਇਹ ਸੱਚੀ ਬਣ ਗਿਆ ਬੇਵਕੂਫ। ਜੈ ਹੋ, ਜੈ ਹੋ, ਜੈ ਹੋ, ਜੈ ਹੋ। ਮੈਂ ਏਦਾਂ ਹੀ ਲੋਕਾਂ ਨੂੰ ਬੇਵਕੂਫ ਬਣਾਉਂਦਾ ਰਹਾਂਗਾ ਤੇ ਬੇਵਕੂਫ ਬਣਦੇ ਰਹਿਣਗੇ। ਤੁੱਕਾ, ਤੁੱਕਾ ਚੱਲ ਗਿਆ, ਤੁੱਕਾ ਚੱਲ ਗਿਆ। ਜੈ ਹੋ, ਜੈ ਹੋ।
ਲੈ ਨੀ, 11:30 ਹੋ ਗਏ। ਅੱਜ ਤਾਂ ਮੈਂ ਕੰਮ ਵੀ ਟਾਈਮ ਨਾਲ ਨਿਬੇੜ ਲਿਆ। ਅੱਜ ਤਾਂ ਨਾ ਮੈਂ ਗੁਆਂਢਣ ਦੇ ਘਰੇ ਜਾ ਕੇ ਦੇਖਦੀ ਆਂ ਵੀ ਉਹ ਕੀ ਕਰਦੇ ਨੇ। ਉਹਨਾਂ ਦੀ ਆਈ ਹੈ ਨਵੀਂ ਨਵੀਂ ਬਹੂ। ਅੱਜ ਮੈਂ ਜਾ ਕੇ ਦੇਖ ਕੇ ਆਉਂਦੀ ਹਾਂ। ਚੱਲ, ਚੱਲਦੀ ਆਂ। ਮੇਲੋ।
ਆ ਜਾ ਭੈਣ ਕਰਤਾਰੋ।
ਨੀ ਘਰੇ ਆਂ ਭੈਣੇ?
ਹਾਂ ਭੈਣੇ, ਘਰੇ ਹੀ ਆ।
ਨੀ ਕੀ ਹਾਲ ਚਾਲ ਹੈ ਭੈਣੇ? ਤੂੰ ਤਾਂ ਬੜੀ ਕਮਲੀ ਜਿਹੀ ਹੋਈ ਬੈਠੀ ਹੈਗੀ।
ਕੀ ਦੱਸਾਂ ਭੈਣੇ, ਜਿੱਦਣ ਦਾ ਮੁੰਡਾ ਵਿਆਹਿਆ ਆ।
ਅੱਛਾ।
ਬਹੂ ਤਾਂ ਸਾਡੇ ਵੱਸ 'ਚ ਨਹੀਂ।
ਅੱਛਾ।
ਉਹਨੇ ਤਾਂ ਮੁੰਡੇ ਨੂੰ ਵੀ ਵੱਸ 'ਚ ਕਰ ਲਿਆ।
ਅੱਛਾ।
ਕਹਿਣਾ ਹੀ ਨਹੀਂ ਮੰਨਦੀ।
ਅੱਛਾ।
ਹਾਂ, ਤੂੰ ਦੱਸ ਮੈਂ ਕੀ ਕਰਾਂ?
ਤੂੰ ਕਰਨਾ ਕੀ ਹੈ, ਇੱਕ ਬਾਬਾ ਸੁਣੀਦਾ ਹੈਗਾ।
ਅੱਛਾ।
ਤੇ ਆਪਾਂ ਉਹਦੇ ਲਵੇ ਚੱਲਦੇ ਆਂਗੇ, ਪਰ ਬਾਬੇ ਦੀ ਨਾ ਇੱਕ ਪਰੰਪਰਾ ਹੈਗੀ।
ਕੀ ਪਰੰਪਰਾ?
ਉਹ ਪਰੰਪਰਾ ਐਵੇਂ ਹੈਗੀ ਕਿ ਬਾਬਾ ਨਾ ਜਨਾਨੀਆਂ ਨੂੰ ਮੱਥੇ ਨਹੀਂ ਲਾਉਂਦਾ।
ਅੱਛਾ।
ਤੇ ਬਾਬੇ ਕੋਲੇ ਨਾ ਵੀ ਜਨਾਨੀ ਨੂੰ ਮੂੰਹ ਢੱਕ ਕੇ ਜਾਣਾ ਪੈਂਦਾ ਹੈਗਾ।
ਉਹ ਤਾਂ ਕੋਈ ਨਾ, ਤੂੰ ਮੈਨੂੰ ਇੱਕ ਵਾਰੀ ਬਾਬੇ ਕੋਲੇ ਲੈ ਚੱਲ ਭੈਣੇ।
ਅੱਛਾ, ਪਰ ਤੂੰ ਐਂ ਕਰੀਂ, ਪਹਿਲਾਂ ਤੇਰੀ ਨੂੰਹ ਨੂੰ ਪਤਾ ਨਾ ਲੱਗਣ ਦੇਈਂ, ਠੀਕ ਹੈ? ਫਿਰ ਕਹਿ ਦੂਗੀ ਕਰਤਾਰੋ ਆਂਟੀ ਲੈ ਕੇ ਚਲੀ ਗਈ ਮੇਰੀ
ਨਹੀਂ, ਨਹੀਂ, ਨੂੰਹ ਨੂੰ ਪਤਾ ਨਹੀਂ ਲੱਗਣਾ, ਆਪਾਂ ਚੱਲਾਂਗੇ।
ਚੱਲ ਫਿਰ ਆਪਾਂ ਠੀਕ ਹੈ, ਚੱਲ ਫਿਰ ਮੈਂ ਕੱਲ੍ਹ ਨੂੰ ਆਨੀ ਆ 10 ਵਜੇ, ਠੀਕ ਹੈ?
ਤੂੰ ਮੈਨੂੰ ਲੈ ਚੱਲੀਂ। ਠੀਕ ਹੈ।
ਫਿਰ ਮੈਂ ਤੈਨੂੰ ਲੈ ਕੇ ਚੱਲਦੀ ਆ।
ਠੀਕ ਹੈ, ਠੀਕ।
ਠੀਕ ਹੈ, ਚੰਗਾ ਭੈਣੇ, ਮੈਂ ਚੱਲਦੀ ਆ।
ਚੰਗਾ। ਸ਼ਿੰਦਰ ਪੁੱਤ।
ਹਾਂਜੀ ਮੰਮੀ ਜੀ।
ਮੇਰੀ ਐਨਕ ਤਾਂ ਫੜਾਈਂ।
ਮੰਮੀ ਜੀ, ਤੁਸੀਂ ਐਨਕ ਦਾ ਕੀ ਕਰਨਾ?
ਉਹ ਮੈਂ ਤੇ ਤੇਰੀ ਆਂਟੀ ਨੇ ਨਾ ਜਾਣਾ ਸੀ, ਕਰਤਾਰੋ ਨੇ ਤੇ ਮੈਂ। ਸਾਡੀ ਨਾ ਪੈਨਸ਼ਨ ਆ ਰਹੀ ਹੈ।
ਠੀਕ ਹੈ ਮੰਮੀ ਜੀ।
ਹਾਂ, ਮੇਰੀ ਐਨਕ ਫੜਾ ਦੇ ਮੈਨੂੰ।
ਠੀਕ ਹੈ ਜੀ।
ਬੱਸ ਨਿਕਲ ਜਾਣੀ ਮੇਰੀ।
ਆ ਲਓ ਮੰਮੀ ਜੀ ਐਨਕ। ਮੰਮੀ ਜੀ, ਤੁਸੀਂ ਰੋਟੀ ਤਾਂ ਖਾ ਲੈਂਦੇ।
ਰੋਟੀ ਕੀ ਖਾਣੀ ਆ, ਬੱਸ ਨਿਕਲ ਜਾਣੀ। ਪੈਨਸ਼ਨ ਲੈ ਕੇ ਆਵਾਂਗੇ, ਫਿਰ ਖਾ ਲਾਂਗੇ।
ਠੀਕ ਹੈ ਜੀ ਮੰਮੀ ਜੀ।
ਠੀਕ, ਕੋਈ ਨਾ, ਮੈਂ ਤਾਂ ਅੱਜ ਚੱਲੀ ਬਾਬੇ ਤੇ। ਤੇਰਾ ਤਾਂ ਮੈਂ ਅੱਜ ਕੰਮ ਕਰਕੇ ਹੀ ਆਉਂਗੀ, ਜਿਹੜਾ ਤੂੰ ਮੈਨੂੰ ਦੁਖੀ ਕੀਤਾ ਹੋਇਆ ਕਰਕੇ ਰੱਖਿਆ ਇਹਨੇ ਤਾਂ। ਚੱਲ ਜਾਨੀ ਆ।
ਪਤਾ ਨਹੀਂ ਮੰਮੀ ਅੱਜ ਕਿੱਥੇ ਚੱਲੀ ਹੈਗੀ। ਲੈ ਨੀ, 10 ਵੱਜ ਗਏ, ਮੇਲੋ ਤਾਂ ਹਜੇ ਤੱਕ ਨਹੀਂ ਆਈ। ਮੇਲੋ ਨੂੰ ਨਾਲੇ ਮੈਂ ਕਹਿ ਕੇ ਆਈ ਸੀ ਵੀ 10 ਵਜੇ ਆ ਜੀਂ।
ਭੈਣ ਕਰਤਾਰੋ।
ਹਾਂ ਭੈਣੇ ਮੇਲੋ।
ਘਰੇ ਹੀ ਆ?
ਨੀ ਭੈਣੇ ਘਰੇ ਆ, ਆ ਜਾ ਆ ਜਾ, ਟੱਪਿਆ।
ਹੋਰ ਸੁਣਾ ਭੈਣ?
ਵਧੀਆ, ਆ ਜਾ ਭੈਣੇ, ਬਹਿ ਜਾ।
ਬਹਿਣਾ ਨਹੀਂ।
ਨੀ ਤੂੰ ਬਹਿ ਤਾਂ ਜਾ, ਨੀ ਚਾਹ ਲੈ ਕੇ ਆਨੀ।
ਚੱਲ ਪਹਿਲਾਂ ਬਾਬੇ ਕੋਲੇ ਲੈ ਚੱਲ।
ਅੱਛਾ।
ਮੇਰੀ ਨੂੰਹ ਪੁੱਛਦੀ ਸੀ।
ਅੱਛਾ, ਉਹਨੂੰ ਸ਼ੱਕ ਤਾਂ ਨਹੀਂ ਹੋਇਆ?
ਨਾ, ਮੇਰੀ ਨੂੰਹ ਨੂੰ ਸ਼ੱਕ ਨਹੀਂ ਹੋਇਆ।
ਅੱਛਾ।
ਮੈਂ ਤਾਂ ਉਹਨੂੰ ਕੁਝ ਕਹਿ ਕੇ ਆ ਗਈ ਪੈਨਸ਼ਨ ਦਾ।
ਠੀਕ ਹੈ।
ਤੂੰ ਮੇਰੇ ਨਾਲ ਚੱਲ।
ਠੀਕ ਹੈ ਭੈਣੇ, ਬਾਬੇ ਆਪਾਂ ਘੁੱਦੂ ਨਾਥ ਬਾਬੇ ਕੋਲੇ ਚੱਲਾਂਗੇ।
ਠੀਕ ਹੈ।
ਠੀਕ ਹੈ, ਪਰ ਭੈਣੇ ਮੇਰਾ ਨਾਂ ਨਹੀਂ ਆਉਣਾ ਚਾਹੀਦਾ, ਕਿਤੇ ਤੇਰਾ ਮੁੰਡਾ ਕਹਿ ਦੇ ਆਂਟੀ ਕਰਤਾਰੋ ਮੇਰੀ ਮੰਮੀ ਨੂੰ ਲੈ ਕੇ ਚਲੀ ਗਈ।
ਕਰਤਾਰੋ, ਤੂੰ ਕਿਵੇਂ ਦੀਆਂ ਗੱਲਾਂ ਕਰਦੀ, ਤੇਰਾ ਨਾਂ ਨਹੀਂ ਆਊਗਾ।
ਠੀਕ ਹੈ, ਚੱਲ ਠੀਕ ਹੈ, ਚੰਗਾ ਚੱਲ ਫਿਰ ਲੈ ਚੱਲੀਏ। ਚੱਲ ਆ ਜਾ ਭੈਣੇ। ਲੈ ਨੀ ਭੈਣੇ, ਮਸਾਂ ਪਹੁੰਚੇ ਆਂ। ਐਂ ਕਰੀਂ, ਘੁੱਦੂ ਨਾਥ ਬਾਬੇ ਨੂੰ ਜਿਹੜੀ ਤੈਨੂੰ ਪਰੇਸ਼ਾਨੀ ਹੈ ਨਾ, ਉਹ ਸਾਰੀ ਦੱਸ ਦੀਂ।
ਹਾਂ ਭੈਣੇ, ਦੱਸ ਦੂੰਗੀ।
ਠੀਕ ਹੈ, ਚੱਲ ਭੈਣੇ, ਇੱਥੇ ਚੱਪਲਾਂ ਕੱਢ ਦੇ। ਆਜਾ ਆਜਾ। ਜੈ ਹੋ ਘੁੱਦੂ ਨਾਥ ਬਾਬਾ ਜੀ, ਜੈ ਹੋ।
ਕੀ ਤਕਲੀਫ ਹੈ ਬੱਚੋ?
ਬਾਬਾ ਜੀ, ਇਹ ਵਿਚਾਰੀ ਬਹੁਤ ਦੁਖੀ ਹੈਗੀ, ਇਹਨੂੰ ਮੈਂ ਲੈ ਕੇ ਆਈ ਆਂਗੀ। ਚੱਲ ਭੈਣੇ ਮੇਲੋ, ਹੁਣ ਤੂੰ ਦੱਸ ਆਪਣੀ ਦੁਖੀ ਕਹਾਣੀ ਬਾਬਾ ਜੀ ਨੂੰ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ।
ਬਾਬਾ ਜੀ, ਮੈਂ ਬਹੁਤ ਦੁਖੀ ਹਾਂ। ਮੈਂ ਆਪਣੇ ਮੁੰਡੇ ਦਾ ਵਿਆਹ ਕਰਿਆ, ਮੇਰੀ ਨੂੰਹ ਮੇਰੇ ਵੱਸ 'ਚ ਨਹੀਂ ਹੈ। ਉਹਨੇ ਤਾਂ ਮੇਰੇ ਮੁੰਡੇ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਲਿਆ। ਸਾਰਾ ਦਿਨ ਫੋਨ ਦੇਖਦੀ ਆ, ਇੰਸਟਾ ਚਲਾਉਂਦੀ ਆ, ਫੇਸਬੁੱਕ ਚਲਾਉਂਦੀ, ਸਾਰਾ ਕੁਝ ਚਲਾਉਂਦੀ ਆ, ਛੋਟੇ ਛੋਟੇ ਕੱਪੜੇ ਪਾ ਕੇ ਵੀਡੀਓ ਬਣਾਉਂਦੀ ਆ, ਘਰ ਦਾ ਕੋਈ ਕੰਮ ਨਹੀਂ ਕਰਦੀ। ਬਹੁਤ ਦੁਖੀ ਹਾਂ ਮੈਂ ਤਾਂ ਬਾਬਾ ਜੀ, ਤੁਸੀਂ ਮੇਰਾ ਕੋਈ ਹੱਲ ਕਰੋ।
ਜੈ ਹੋ, ਜੈ ਜੈ। ਮੈਂ ਦੇਖ ਲਿਆ ਸਭ ਕੁਛ, ਸਭ ਮਸਲਾ ਹੱਲ ਹੋ ਜਾਏਗਾ, ਪਰ ਬਾਬਿਆਂ ਨੂੰ ਕੋਈ ਗੁਰੂ ਦਕਸ਼ਿਣਾ ਦੇਣੀ ਪੈਣੀ ਹੈ ਬੱਚੋ।
ਹਾਂਜੀ ਹਾਂਜੀ ਬਾਬਾ ਜੀ, ਗੁਰੂ ਦਕਸ਼ਨਾ ਪੱਕੀ, ਪਰ ਵਿਚਾਰੀ ਦਾ ਹੱਲ ਜ਼ਰੂਰ ਕਰ ਦਿਓ।
ਬਾਬਾ ਜੀ, ਤੁਸੀਂ ਮੇਰੀ ਬਹੂ ਨੂੰ ਔਰ ਮੇਰੇ ਮੁੰਡੇ ਨੂੰ ਠੀਕ ਕਰ ਦਿਓ, ਜੋ ਕਹੋਗੇ ਮੈਂ ਉਹੀ ਦੇ ਦੂੰਗੀ।
ਸਭ ਠੀਕ ਹੋ ਜਾਏਗਾ ਬੱਚੋ, ਪਰ ਬਾਬੇ ਜੀ ਨੂੰ ਤੁਸੀਂ ਇੱਕ ਸੋਨੇ ਦੀ ਅੰਗੂਠੀ ਦੇਣੀ ਹੈ।
ਠੀਕ ਹੈ ਬਾਬਾ ਜੀ।
5100 ਰੁਪਇਆ ਦੇ।
ਬਾਬਾ ਜੀ, ਦੇਵਾਂਗੇ। ਪਹਿਲਾਂ ਤੁਸੀਂ ਮੇਰੀ ਬਹੂ ਨੂੰ ਔਰ ਮੁੰਡੇ ਨੂੰ ਮੇਰੇ ਵੱਸ 'ਚ ਕਰੋ ਕਿ ਉਹ ਮੇਰੀ ਗੱਲ ਮੰਨਣ, ਮੇਰਾ ਕਹਿਣਾ ਮੰਨਣ।
ਸ਼ਾਂਤ ਹੋ ਜਾ ਬੱਚਾ।
ਬਾਬਾ ਜੀ, ਇਹ ਵਿਚਾਰੀ ਬਹੁਤ ਦੁਖੀ ਹੈ।
ਇਹਨਾਂ ਦੇ ਬੱਚੇ ਇਹਨਾਂ ਦੇ ਵੱਸ ਚ ਹੋ ਜਾਣ। ਜੈ ਅੰਤਰੋ ਮੰਤਰੋ ਜੰਤਰੋ ਮੰਤਰੋ ਸ਼ੂ। ਚਲੀ ਚਲੋ। ਲੈ ਬੱਚਾ, ਹੱਥ ਕਰ ਅੱਗੇ। ਇਹ ਚਾਰ ਲੌਂਗ ਹੈ।
ਠੀਕ ਹੈ ਬਾਬਾ ਜੀ।
ਦੋ ਬੱਚੇ ਨੂੰ ਛਕਾ ਦੇ।
ਬਾਬਾ ਜੀ, ਇਹ ਦੇਣੇ ਕਦੋਂ ਆ ਲੌਂਗ?
ਇਹ ਸਵੇਰ ਦੇ ਟਾਈਮ ਤੇ, ਰਾਤ ਨੂੰ ਸੌਣ ਲੱਗਿਆ।
ਠੀਕ ਹੈ ਬਾਬਾ ਜੀ।
ਚਾਹ ਚ ਪਾ ਦੇ ਭਗਤਾ, ਜਾਂ ਉਹਦੇ ਬੱਚਾ ਤੁਸੀਂ ਚਾਹ ਚ ਪਾ ਦਿਓ ਜਾਂ ਫਿਰ ਉਹਨੂੰ ਕਿਸੇ ਵੀ ਤਰੀਕੇ ਨਾਲ ਛਕਾ ਦਿਓ।
ਠੀਕ ਹੈ ਬਾਬਾ ਜੀ, ਠੀਕ ਹੈ।
ਜਾ ਸਕਦੇ ਹੋ।
ਠੀਕ ਹੈ ਬਾਬਾ ਜੀ, ਜੈ ਹੋ ਕੁੱਦੂਨਾਥ ਬਾਬਾ ਜੀ।
ਜੈ।
ਚੱਲ ਭੈਣੇ ਚੱਲੀਏ, ਟਾਈਮ ਹੀ ਬਹੁਤ ਹੋ ਗਿਆ। ਭੈਣੇ ਮੇਲੋ, ਹੁਣ ਤੂੰ ਐਂ ਕਰੀਂ।
ਹਾਂ ਭੈਣ ਕਰਤਾਰੋ।
ਹੁਣ ਤੂੰ ਐਂ ਕਰਨਾ, ਜਿਹੜੇ ਬਾਬੇ ਨੇ ਲੌਂਗ ਦਿੱਤੇ ਆ ਨਾ, ਤੂੰ ਜਾ ਕੇ ਨਾ ਕਿਸੇ ਵੀ ਤਰੀਕੇ ਨਾਲ ਛਕਾ ਦੀਂ।
ਹਾਂ ਹਾਂ, ਛਕਾ ਦੂੰਗੀ ਮੈਂ।
ਚੱਲ।
ਛਿੰਦਰ ਪੁੱਤ।
ਹਾਂਜੀ ਮੰਮੀ ਜੀ।
ਚਾਹ ਤਾਂ ਲਿਆ।
ਲੈ ਆਨੀ ਆ ਮੰਮੀ ਜੀ, ਰੱਖ ਰੱਖੀ ਹੈ, ਬਸ ਬਣਨ ਵਾਲੀ ਹੈ।
ਲੈ ਆ। ਅੱਜ ਤਾਂ ਇਹਦਾ ਕੰਮ ਕਰਕੇ ਹੀ ਹਟੂੰਗੀ।
ਮੰਮੀ ਜੀ।
ਲੌਂਗ ਪਾ ਕੇ ਹੀ ਦਊਂ।
ਆ ਲਓ ਚਾਹ। ਮੰਮੀ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਦੋ ਕੱਪ ਕਿਉਂ ਮੰਗਾਇਆ ਤੁਸੀਂ ਨੇ?
ਪੁੱਤ, ਇੱਕ ਤੇਰਾ ਕੱਪ, ਇੱਕ ਮੇਰਾ ਕੱਪ।
ਠੀਕ ਹੈ।
ਅੱਜ ਆਪਾਂ ਦੋਨੋਂ ਨੂੰਹ ਸੱਸ ਇਕੱਠੀਆਂ ਬਹਿ ਕੇ ਚਾਹ ਪੀਵਾਂਗੀਆਂ।
ਠੀਕ ਹੈ ਮੰਮੀ ਜੀ।
ਤੂੰ ਨਾ ਪੁੱਤ ਐ ਕਰ, ਮੇਰਾ ਚਸ਼ਮਾ ਲੈ ਆ।
ਮੰਮੀ ਜੀ। ਠੀਕ ਹੈ ਮੰਮੀ ਜੀ, ਮੈਂ ਲੈ ਕੇ ਆਨੀ ਚਸ਼ਮਾ।
ਗਈ। ਦੇਖਦੀ, ਅੱਜ ਤਾਂ ਇਹਦਾ ਕੰਮ ਕਰ ਹੀ ਦੇਣਾ ਮੈਂ। ਮੈਂ ਤਾਂ ਲੌਂਗ ਪਾ ਕੇ ਦੇ ਦੇਣੇ। ਚਲੋ।
ਮੰਮੀ ਜੀ, ਆ ਲਓ ਤੁਹਾਡਾ ਚਸ਼ਮਾ।
ਲਿਆ ਲਿਆ ਪੁੱਤ, ਬਹਿ ਜਾ, ਚਾਹ ਪੀ ਲੈ।
ਮੰਮੀ ਜੀ।
ਲੈ, ਆ ਫੜ। ਪੀਓ। ਚੱਲ, ਪੀਊਗੀ ਨਾ ਚਾਹ, ਬਾਬੇ ਦੀ ਸ਼ਕਤੀ ਕੰਮ ਕਰ ਜੂਗੀ।
ਮੰਮੀ ਜੀ, ਚਾਹ ਤਾਂ ਬਹੁਤ ਟੇਸਟੀ ਬਣੀ ਹੈ, ਤੁਹਾਨੂੰ ਵਧੀਆ ਨਹੀਂ ਲੱਗੀ? ਤੁਸੀਂ ਪੀ ਨਹੀਂ ਰਹੇ।
ਪੀਓ ਪੀਓ।
ਹਾਂਜੀ ਮੰਮੀ ਜੀ, ਮੈਂ ਤਾਂ ਪੀ ਲਈ, ਲਓ।
ਚੱਲ ਵੀ, ਅੱਜ ਤਾਂ ਕਰਤਾਰੋ ਕੋਲੇ ਜਾ ਕੇ ਹੀ ਆਉਣੀ ਆ। ਤਾਰੋ।
ਹਾਂਜੀ ਭੈਣ ਮੇਲੋ, ਆ ਜਾ ਤੂੰ, ਘਰੇ ਹੀ ਆ ਮੈਂ।
ਭੈਣ, ਕੀ ਹਾਲ ਹੈ?
ਵਧੀਆ ਭੈਣੇ, ਹੋਰ ਬਹਿ ਜਾ, ਬਹਿ ਜਾ ਭੈਣੇ, ਆ ਜਾ, ਚਾਹ ਲੈ ਕੇ ਆਵਾਂ?
ਭੈਣੇ, ਮੈਂ ਤੈਨੂੰ ਖੁਸ਼ੀ ਦੀ ਗੱਲ ਦੱਸਦੀ ਆ।
ਨੀ ਕੀ ਖੁਸ਼ੀ ਦੀ ਗੱਲ ਹੈ, ਮੈਨੂੰ ਵੀ ਦੱਸ।
ਆਪਾਂ ਗਏ ਸੀ ਨਾ ਬਾਬੇ ਕੋਲੇ?
ਹਾਂ ਭੈਣੇ, ਗਏ ਸੀ।
ਬਾਬੇ ਨੇ ਜੋ ਦਿੱਤਾ ਸੀ, ਉਹ ਤਾਂ ਮੈਂ ਆਪਣੀ ਬਹੂ ਨੂੰ ਪਿਆਤਾ। ਮੇਰੀ ਬਹੂ ਤਾਂ ਹੁਣ ਮੇਰੇ ਅੱਗੇ ਪਿੱਛੇ ਅੱਗੇ ਪਿੱਛੇ ਆ, ਮੇਰੀ ਇੰਨੀ ਸੇਵਾ ਕਰਦੀ ਔਰ ਮੰਮੀ ਜੀ ਮੰਮੀ ਜੀ ਕਰਦੀ, ਔਰ ਮੇਰਾ ਮੁੰਡਾ ਵੀ ਮੇਰੀ ਹਰ ਗੱਲ ਮੰਨਦਾ ਆ।
ਠੀਕ ਹੈ ਭੈਣੇ। ਠੀਕ ਹੈ ਭੈਣੇ। ਫੇਰ ਭੈਣੇ ਤੇਰੇ
ਹੁਣ ਤਾਂ ਉਹ ਮੇਰੀ ਪੂਰੀ ਦੋਨੋਂ ਵੱਸ 'ਚ ਹੋ ਗਏ ਆ।
ਠੀਕ ਹੈ ਭੈਣੇ, ਫੇਰ ਤੇਰੇ ਬਾਬੇ ਨੂੰ ਤਾਂ ਹੁਣ ਚੜਾਵਾ ਚੜਾਣਾ ਹੀ ਪੈਣਾ।
ਮੈਂ ਤਾਂ ਇਸ ਲਈ ਆਈ ਆ ਕਿ ਆਪਾਂ ਨਾਲੇ ਬਾਬੇ ਨੂੰ ਮੁੰਦੀ ਦੇ ਆਉਂਦੇ, ਨਾਲੇ ਪੈਸੇ ਦੇ ਆਉਂਦੇ, ਨਾਲੇ ਬਾਬੇ ਨੂੰ ਧੰਨਵਾਦ ਕਰ ਆਉਂਦੇ ਉਹਦਾ।
ਚੱਲ ਫਿਰ ਲੈ, ਹੁਣੇ ਵਗ ਚੱਲਦੇ ਆਂ ਆਪਾਂ, ਟਾਈਮ ਕੀ ਹੋਇਆ?
ਚੱਲ ਚੱਲ ਭੈਣੇ।
ਚੱਲ ਆ ਜਾ ਭੈਣੇ, ਚੱਲ ਚੱਲੀਏ। ਆ ਜਾ ਭੈਣੇ, ਚੱਲ ਅੱਜ ਬਾਬੇ ਦਾ ਤਾਂ ਧੰਨਵਾਦ ਕਰ ਹੀ ਜਾਣਾ ਤੈਨੇ।
ਹੋਰ ਭੈਣੇ।
ਹੋਰ ਚੱਲ, ਜਿਹੜੀ ਸੁੱਖ ਸੀਰਨੀ ਲੈ ਜੇ, ਉਹਦੇ ਵਰਗੀ ਕੋਈ ਰੀਸ ਨਹੀਂ। ਚੱਲ ਆ ਜਾ। ਜੈ
ਜੈ ਹੋ ਬਾਬੇ ਕੁੱਦੂਨਾਥ ਦੀ, ਜੈ ਹੋ।
ਜੈ ਹੋ ਬੱਚਾ, ਜੈ ਹੋ। ਬੋਲੋ ਬੱਚਾ, ਅੱਜ ਕਿੱਦਾਂ ਆਣੇ ਹੋਏ ਤੁਹਾਡੇ ਇੱਥੇ?
ਬਾਬਾ ਜੀ, ਮੇਰੀ ਬਹੂ, ਮੇਰਾ ਮੁੰਡਾ ਤਾਂ ਮੇਰੇ ਵੱਸ 'ਚ ਹੋ ਗਏ। ਤੁਸੀਂ ਜੋ ਮੈਨੂੰ ਦਿੱਤੇ ਸੀ ਨਾ, ਉਹ ਤਾਂ ਮੈਂ ਉਹਨਾਂ ਨੂੰ ਪਿਆਏ ਤੇ ਉਹ ਤਾਂ ਬਿਲਕੁਲ ਮੇਰੇ ਵੱਸ 'ਚ ਹੋ ਗਏ।
ਜੈ ਹੋ, ਜੈ ਹੋ।
ਬਾਬਾ ਜੀ, ਮੈਂ ਤਾਂ ਤੁਹਾਡਾ ਧੰਨਵਾਦ ਕਰਨ ਆਈ ਆ।
ਮੇਰਾ ਧੰਨਵਾਦ ਨਾ ਕਰੋ ਬੱਚਾ, ਉਸ ਮਾਲਕ ਦਾ ਧੰਨਵਾਦ ਕਰੋ।
ਔਰ ਨਾਲੇ ਜਿਹੜੀ ਮੈਂ ਸੁੱਖ ਸੁੱਖੀ ਸੀ, ਉਹ ਚੜਾਉਣ ਆਈ ਆ ਬਾਬਾ ਜੀ। ਲਓ ਬਾਬਾ ਜੀ।
ਉੱਥੇ ਰੱਖ ਦੇ ਭਗਤਾ, ਬਾਬੇ ਹੱਥ ਨਹੀਂ ਪਾਉਂਦੇ ਜੀ।
ਜੈ ਹੋ ਕੁੱਦੂਨਾਥ ਬਾਬੇ।
ਜੈ ਹੋ ਕੁੱਦੂਨਾਥ ਬਾਬਾ ਦੀ।
ਕਲਿਆਣ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। ਉਹ ਬੱਲੇ ਬੱਲੇ, ਉਹ ਮੈਂ ਤਾਂ ਬੇਵਕੂਫ ਬਣਾਇਆ ਸੀ, ਇਹ ਸੱਚੀ ਬਣ ਗਿਆ ਬੇਵਕੂਫ। ਜੈ ਹੋ, ਜੈ ਹੋ, ਜੈ ਹੋ, ਜੈ ਹੋ। ਮੈਂ ਏਦਾਂ ਹੀ ਲੋਕਾਂ ਨੂੰ ਬੇਵਕੂਫ ਬਣਾਉਂਦਾ ਰਹਾਂਗਾ ਤੇ ਬੇਵਕੂਫ ਬਣਦੇ ਰਹਿਣਗੇ।
ਤੁੱਕਾ, ਤੁੱਕਾ ਚੱਲ ਗਿਆ, ਤੁੱਕਾ ਚੱਲ ਗਿਆ। ਜੈ ਹੋ, ਜੈ ਹੋ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sony Talwara. ਹਾਂਜੀ, ਅੱਜ ਇਹ ਵੀਡੀਓ ਅਸੀਂ ਸਪੈਸ਼ਲ ਉਹਨਾਂ ਵਾਸਤੇ ਲੈ ਕੇ ਆਏ ਹਾਂ ਜੋ ਅੰਧ ਵਿਸ਼ਵਾਸ 'ਚ ਜ਼ਿਆਦਾਤਰ ਵਿਸ਼ਵਾਸ ਰੱਖਦੇ ਨੇ, ਕਿਉਂਕਿ ਅੰਧ ਵਿਸ਼ਵਾਸ 'ਚੋਂ ਬਾਹਰ ਨਿਕਲੋ ਜੀ, ਟਾਈਮ ਬਹੁਤ ਅੱਗੇ ਆ ਚੁੱਕਿਆ ਹੈ, ਦੁਨੀਆ ਬਹੁਤ ਅੱਗੇ ਚੱਲ ਚੁੱਕੀ ਹੈ, ਕਿਉਂਕਿ ਤੁਸੀਂ ਹਲੇ ਵੀ ਉਹੀ ਪੁਰਾਣੇ ਟਾਈਮ 'ਚ ਫਿਰਦੇ ਹੋ ਕਿ ਅੰਧ ਵਿਸ਼ਵਾਸ 'ਚ ਫਿਰਦੇ ਹੋ। ਅੰਧ ਵਿਸ਼ਵਾਸ 'ਚੋਂ ਬਾਹਰ ਆਓ, ਇਹ ਅੰਧ ਵਿਸ਼ਵਾਸ 'ਚ ਰਹਿ ਕੇ ਕੋਈ ਉਹ ਨਹੀਂ, ਅੰਧ ਵਿਸ਼ਵਾਸ 'ਚੋਂ ਬਾਹਰ ਨਿਕਲੋ। ਇਹ ਸਪੈਸ਼ਲ ਵੀਡੀਓ ਅਸੀਂ ਅੰਧ ਵਿਸ਼ਵਾਸ ਦੀ ਬਣਾਈ ਹੈ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕਿਵੇਂ ਲੱਗੀ। ਬਾਕੀ ਸਾਡੇ ਨਾਲ ਨੇ ਜੱਸੀ ਸੰਧੂ। ਹਾਂਜੀ, ਦੱਸੋ ਜੀ।
ਭੈਣ ਭਰਾਵੋ, ਸਤਿ ਸ੍ਰੀ ਅਕਾਲ। ਬਾਕੀ ਜਿੱਦਾਂ ਭਾਈ ਸਾਹਿਬ ਨੇ ਕਿਹਾ, ਸੋ ਮੈਂ ਇਹ ਗੱਲ ਕਹਿਣਾ ਵੀ ਤੁਸੀਂ ਆਪਣੇ ਪਰਮਾਤਮਾ ਤੇ, ਆਪਣੇ ਰੱਬ ਤੇ ਭਰੋਸਾ ਰੱਖੋ, ਸਭ ਕਿਰਪਾ ਕਰੇਗਾ ਸੱਚੇ ਪਾਤਸ਼ਾਹ, ਉਹ ਪਰਮਾਤਮਾ, ਉਸ ਤੇ ਭਰੋਸਾ ਰੱਖੋ ਔਰ ਕਿਤੇ ਜਾਣ ਦੀ ਲੋੜ ਨਹੀਂ, ਐਸਾ ਕੁਛ ਨਹੀਂ ਹੈ, ਸਭ ਇੱਦਾਂ ਹੀ ਹੈ, ਆਪਣੇ ਆਪਣੇ ਹਿਸਾਬ ਕਿਤਾਬ ਲਈ ਫਿਰਦੇ। ਸਿਰਫ ਰੱਬ ਤੇ, ਉਹ ਸੱਚੇ ਪਾਤਸ਼ਾਹ ਤੇ, ਵਾਹਿਗੁਰੂ ਤੇ ਭਰੋਸਾ ਰੱਖੋ, ਸਭ ਠੀਕ ਠਾਕ ਹੈ, ਮਾਲਕ ਸਭ ਠੀਕ ਕਰੇਗਾ। ਦਿਲ ਨਾ ਛੱਡਿਆ ਕਰੋ, ਸਭ ਮਾਲਕ ਭਲੀਆਂ ਕਰੇਗਾ। ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।